ਦਿੱਲੀ ਦੇ ਮੁੱਖ ਮੰਤਰੀ arvindkejriwal ਜੀ ਦੀ ਗ੍ਰਿਫਤਾਰੀ ਦੇ ਵਿਰੁੱਧ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁੱਖ ਹੜਤਾਲ ਤੇ ਹੈ, ਪੂਰੇ ਦੇਸ਼ ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ ਜਿੱਥੇ ਵੀ ਸਾਡੀ ਪਾਰਟੀ ਸੋਲਾਂ ਸਤਾਰਾਂ ਸੂਬਿਆਂ ਦੇ ਵਿੱਚ ਹੈ, ਸਾਰੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ, ਸਾਡਾ ਦੇਸ਼ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ, ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ, ਅਮਿਤ ਸ਼ਾਹ ਦੀ, ਬੀਜੇਪੀ ਦੀ ਤਾਨਾਸ਼ਾਹੀ ਕੰਮ ਕਰ ਰਹੀ ਹੈ ਔਰ ਇਸ ਵੇਲੇ ਤਾਨਾਸ਼ਾਹੀ ਸਿਖਰਾਂ ਤੇ ਹੈ ਕਿ ਆਪਣੇ ਹਰ ਵਿਰੋਧੀ ਨੂੰ, ਜਿਹੜਾ ਵੀ ਬੀਜੇਪੀ ਦੇ ਖਿਲਾਫ ਬੋਲਦਾ, ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਸੋ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਮੰਗ ਕਰ ਰਹੇ ਕਿ arvindkejriwal ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ, ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ, ਉਹ ਕੇਸ ਜਿਹੜੇ ਆ ਵਾਪਸ ਲਏ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ। ਅੱਜ ਦਾ ਮਤਲਬ ਜਿਹੜਾ ਸਾਡਾ ਇਹ ਭੁੱਖ ਹੜਤਾਲ ਹੈ, ਅਸੀਂ ਜਿਹੜੇ ਲੋਕ ਇੱਥੇ ਬੈਠੇ ਹਾਂ, ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ, ਦਿਹਾਤੀ ਪ੍ਰਧਾਨ ਢਿੱਲੋਂ ਸਾਹਿਬ, ਭੁੱਲਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ ਤਲਵਾਰ ਸਾਹਿਬ, ਗੁਪਤਾ ਜੀ, ਸਾਡੀ ਡਿਊਟੀ ਇੱਥੇ ਲੱਗੀ ਹੈ। ਸਾਡੇ ਬਾਕੀ ਐਮਐਲਏ ਸਾਹਿਬ ਸਾਰਿਆਂ ਦੀ ਡਿਊਟੀ ਖਟਕੜ ਕਲਾਂ ਮੁੱਖ ਮੰਤਰੀ ਜੀ ਦੇ ਨਾਲ ਲੱਗੀ ਹੈ, ਸਾਰੇ ਉੱਥੇ ਗਏ। ਅਸੀਂ ਜਿਨ੍ਹਾਂ ਦੀ ਡਿਊਟੀ ਇੱਥੇ ਸੀਗੀ, ਅਸੀਂ ਇੱਥੇ ਮਤਲਬ ਜਿਹੜਾ ਇਹ ਪ੍ਰੋਟੈਸਟ, ਜਿਹੜਾ ਇਹ ਭੁੱਖ ਹੜਤਾਲ ਜਿਹੜੀ ਉਹ ਕਰ ਰਹੇ ਹਾਂ।
ਧਾਲੀਵਾਲ ਸਾਹਿਬ, ਇੱਕ ਦਿਨ ਦਾ ਹੋਏਗਾ ਜੀ ਇਹ?
ਇੱਕ ਦਿਨ ਦਾ ਇਹ ਭੁੱਖ ਹੜਤਾਲ ਜਿਹੜੀ ਆ ਇੱਕ ਦਿਨ ਦੀ ਹੈ, ਪਰ ਅਸੀਂ ਆਪਣਾ ਸੰਘਰਸ਼ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਦਊਗੀ। ਅਸੀਂ ਓਨਾ ਚਿਰ ਤੱਕ ਆਪਣਾ ਸੰਘਰਸ਼, ਆਪਣੀ ਜਦੋਜਹਿਦ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲਏ ਜਾਂਦੇ, ਜਿੰਨਾ ਚਿਰ ਤੱਕ arvindkejriwal ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਸਤਿੰਦਰ ਜੈਨ ਹੋਣਾਂ ਨੂੰ, ਸੰਜੇ ਸਿੰਘ ਹੋਣੀ ਬੇਲ ਤੇ ਆ ਗਏ, ਸਾਰਿਆਂ ਨੂੰ ਜਿੰਨਾ ਚਿਰ ਤੱਕ ਰਿਹਾ ਨਹੀਂ ਕੀਤਾ ਜਾਂਦਾ ਓਨਾ ਚਿਰ ਤੱਕ ਸਾਡੀ ਲੜਾਈ।
ਤੁਹਾਨੂੰ ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦਾ ਬੀਜੇਪੀ ਨੂੰ ਕੋਈ ਅਸਰ ਹੋਏਗਾ, ਜਿਵੇਂ ਕਿ ਉਹਨਾਂ ਦੀ ਕਾਰਵਾਈ ਤੇ ਅਜੇ ਵੀ ਜਾਰੀ ਆ, ਦਿੱਲੀ ਦੇ ਹੋਰ ਐਮਐਲਏ ਉਹਨਾਂ ਨੂੰ ਵੀ ਸਮਨ ਵਗੈਰਾ ਆ ਗਏ ਨੇ?
ਸਰ, ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤਾਨਾਸ਼ਾਹੀ ਸਿਖਰਾਂ ਤੇ ਆ। ਉਹ ਜਿੰਨੇ ਮਰਜ਼ੀ ਐਮਐਲਏ ਤੇ ਕੇਸ ਦਰਜ ਕਰ ਲੈਣ, ਜਿੰਨੇ ਮਰਜ਼ੀ ਮੰਤਰੀਆਂ ਨੂੰ ਫਸਾ ਲੈਣ, ਜਿੰਨੇ ਮਰਜ਼ੀ ਸਾਡੇ ਪਾਰਟੀ ਦੇ ਆਗੂਆਂ ਨੂੰ ਫਸਾ ਲੈਣ, ਆਮ ਆਦਮੀ ਪਾਰਟੀ ਦਬਾਈ ਨਹੀਂ ਜਾ ਸਕਦੀ, ਆਮ ਆਦਮੀ ਪਾਰਟੀ ਖਤਮ ਨਹੀਂ ਕੀਤੀ ਜਾ ਸਕਦੀ। arvindkejriwal ਜੀ ਨੂੰ ਜੇਲ੍ਹ 'ਚ ਬੰਦ ਕੀਤਾ ਜਾ ਸਕਦਾ, ਪਰ ਸਰ ਉਹਨਾਂ ਦੀ ਸੋਚ ਨੂੰ ਜਿਹੜਾ ਉਹ ਨਹੀਂ ਬੰਦ ਕੀਤਾ ਜਾ ਸਕਦਾ, ਜਿਹੜੀ ਸੋਚ ਇਸ ਵੇਲੇ ਪੂਰੇ ਹਿੰਦੁਸਤਾਨ ਦੇ ਵਿੱਚ ਘਰ ਘਰ ਜਿਹੜੀ ਪਹੁੰਚ ਚੁੱਕੀ ਹੈ। ਔਰ ਮੈਂ ਵੀ ਕਹਿਣਾ ਚਾਹੁੰਦਾ ਕਿ ਚੌਵੀ ਦਾ ਜਦੋਂ ਚਾਰ ਜੂਨ ਦਾ ਰਿਜ਼ਲਟ ਆਊਗਾ, ਉਸ ਸਮੇਂ ਬੀਜੇਪੀ ਨੂੰ ਪਤਾ ਲੱਗੂਗਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਉਹਨਾਂ ਦਾ ਇਸ ਦੇਸ਼ ਦੇ ਵਿੱਚੋਂ ਉਹਨਾਂ ਦੇ ਇਸ ਤਾਨਾਸ਼ਾਹੀ ਰਾਜ ਦਾ ਕਿੱਦਾਂ ਅੰਤ ਹੁੰਦਾ। ਇਹ ਚਾਰ ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਬਹੁਤ ਰੋਸ ਹੈ ਕਿ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ। ਸ਼ਾਇਦ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਪ੍ਰੈਜ਼ੀਡੈਂਟ ਮੁੱਖ ਮੰਤਰੀ ਨੂੰ ਇਸ ਢੰਗ ਨਾਲ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਿਆ। ਸੋ ਇਹਦਾ ਜਿਹੜਾ ਜ਼ੁਲਮ ਹੈ, ਇਹਦਾ ਜਿਹੜਾ ਲੋਕ ਵੋਟ ਦੇ ਰਾਹੀਂ ਤੁਹਾਨੂੰ ਆਪਣੇ ਆਪ ਦੱਸਣਗੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਊ।
ਨਾਮ ਬੋਲ ਕੇ ਜਿਹੜਾ ਅੱਜ ਦਾ ਹੈਗਾ ਉਹ।
ਮੇਰਾ ਨਾਮ ਸੁਖਬੀਰ ਕੌਰ ਆ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਅ, ਤੋਂ। ਅਸੀਂ amritsar ਤੋਂ ਅੱਜ ਭੰਡਾਰੀ ਪੁੱਲ ਭੁੱਖ ਹੜਤਾਲ ਕੀਤੀ ਹੈ। ਸਾਰੇ ਪੰਜਾਬ ਵਿੱਚ ਇਹ ਅੱਜ ਅਸੀਂ ਸਾਡੇ ਵਲੰਟੀਅਰ, ਅਹੁਦੇਦਾਰ, ਐਮਐਲਏ ਸਾਹਿਬਾਨ ਇਹ ਭੁੱਖ ਹੜਤਾਲ ਤੇ ਬੈਠੇ ਨੇ। ਸਭ ਨੇ ਅੱਜ ਗਿਆਰਾਂ ਤੋਂ ਪੰਜ ਭੁੱਖ ਹੜਤਾਲ ਤੇ ਬਹਿਣਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜੋ ਸਾਡੇ ਨਾਲ ਨਜਾਇਜ਼ ਹੋ ਰਿਹਾ ਹੈ। ਸਾਡੇ ਸੁਪਰੀਮੋ arvindkejriwal ਜੀ ਨੂੰ ਵੀ ਈਡੀ ਨੇ ਗ੍ਰਿਫਤਾਰ ਕੀਤਾ ਹੈ, ਜਦ ਕਿ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕੋਈ ਪ੍ਰੂਫ ਵੀ ਨਹੀਂ ਹੈਗਾ। ਬਿਨਾਂ ਸਬੂਤ ਦੇ ਸਾਡੇ ਲੀਡਰਾਂ ਨੂੰ ਇਹ ਅੰਦਰ ਕਰ ਰਹੇ ਨੇ। ਇਸ ਲਈ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ। ਪਰ ਇਹ ਅਸੀਂ ਭੁੱਖ ਹੜਤਾਲ ਤੇ ਬੈਠਣ ਲਈ ਅੱਜ ਦਾ ਦਿਨ ਹੀ ਨਹੀਂ, ਅਸੀਂ ਤਾਂ ਹਮੇਸ਼ਾ ਤਿਆਰ ਹੈਗੇ ਹਾਂ। ਪਰ ਅਸੀਂ ਇਹਨਾਂ ਨਾਲ ਹਮੇਸ਼ਾ ਵਿਰੋਧੀ ਪਾਰਟੀਆਂ ਜਿਹੜੀ ਬੀਜੇਪੀ ਸਾਡੇ ਨਾਲ ਕਰ ਰਹੀ ਹੈ, ਅਸੀਂ ਇਹਨਾਂ ਨਾਲ ਅਗਾਂਹ ਵੀ ਲੜਾਂਗੇ। ਇਹ ਕਿਉਂਕਿ ਸਾਡੇ ਲੀਡਰ ਜਿਹੜੇ ਸਾਡੇ ਲੀਡਰ ਕੀ ਕਰ ਰਹੇ ਆ ਸਾਡੇ, ਦੇਖੋ, ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਨੇ, ਉਹਨਾਂ ਨੂੰ ਅੰਦਰ ਕਰਦੇ ਪਏ ਨੇ। ਮੁਹੱਲਾ ਕਲੀਨਿਕ ਖੋਲ੍ਹ ਰਹੇ, ਉਹ ਲੀਡਰਾਂ ਨੂੰ ਅੰਦਰ ਕਰ ਰਹੇ ਨੇ, ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ, ਯਾਨੀ ਕਿ ਚੰਗੇ ਕੰਮ ਕਰਨ ਵਾਲਿਆਂ ਨੂੰ ਇਹ ਅੰਦਰ ਕਰਦੇ ਪਏ ਆ। ਇਹਨਾਂ ਕੋਲ ਕੋਈ ਸਬੂਤ ਨਹੀਂ ਹੈਗਾ। ਪਰ ਅਸੀਂ ਅੱਜ ਇਸੇ ਲਈ ਇੱਥੇ ਬੈਠੇ ਹੋਏ ਹਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ, ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਤੇ ਵਲੰਟੀਅਰ ਆ, ਉਹ ਹਮੇਸ਼ਾ ਤਿਆਰ ਰਹਿੰਦੇ ਨੇ ਹਰ ਕੰਮ ਲਈ।
ਮੈਡਮ, ਇਲੈਕਸ਼ਨ ਵੀ ਅੱਗੇ ਆ ਰਹੇ ਆ, ਕੀ ਸਮਝਦੇ ਹੋ?
ਇਲੈਕਸ਼ਨ ਅੱਗੇ ਆ ਰਹੇ ਨੇ, ਸਾਡੇ ਲੇਡੀਜ਼ ਵਿੰਗ ਵੱਲੋਂ ਬਹੁਤ ਜ਼ੋਰਦਾਰ ਤਿਆਰੀਆਂ ਚੱਲ ਰਹੀਆਂ ਨੇ। ਰੋਜ਼ ਸਾਡੀਆਂ ਨਾ ਮੀਟਿੰਗਾਂ ਹੋ ਰਹੀਆਂ ਨੇ। ਇਹ ਮੁਹੱਲਾ ਵਾਈਜ਼ ਅਸੀਂ ਮਤਲਬ ਦਸ ਦਸ ਲੇਡੀਜ਼ ਦਾ ਗਰੁੱਪ ਬਣਾਇਆ ਹੋਇਆ, ਸਾਡੀਆਂ ਟੀਮਾਂ ਬਣੀਆਂ ਹੋਈਆਂ, ਹਰ ਵਾਰਡ ਵਿੱਚ ਜਾ ਰਹੀਆਂ ਨੇ। ਰੋਜ਼ਾਨਾ ਉਹਨਾਂ ਦੀ ਅਪਡੇਟ ਮੇਰੇ ਕੋਲ ਆ ਰਹੀ ਹੈ। ਰੋਜ਼ ਦੀਆਂ ਸਾਡੀਆਂ ਸੌ ਸੌ ਲੀਡਰਸ ਸਾਡੀਆਂ ਪਾਰਟੀ ਦੀਆਂ ਉਹ ਜਾ ਰਹੀਆਂ ਨੇ, ਹਰ ਘਰ ਵਿੱਚ ਆਵਾਜ਼ ਪਹੁੰਚਾ ਰਹੀਆਂ ਨੇ। ਤੇ ਤੁਸੀਂ ਮੰਨੋਗੇ ਨਹੀਂ, ਸਾਡੀਆਂ ਲੇਡੀਜ਼ ਵਿੱਚ ਹੋਰ ਵੀ ਜੋਸ਼ ਆ ਗਿਆ, ਪਹਿਲਾਂ ਨਾਲੋਂ ਹੋਰ ਜ਼ਿਆਦਾ ਉਹ ਕੰਮ ਕਰਦੀਆਂ ਨੇ ਕਿ ਸਾਡੇ ਹੌਸਲੇ ਜਿਹੜੇ ਟੁੱਟੇ ਨਹੀਂ ਆ, ਹੋਰ ਜ਼ਿਆਦਾ ਬੁਲੰਦ ਹੋ ਗਏ ਨੇ।
ਆ ਭੁੱਖ ਹੜਤਾਲ ਕਿੰਨੇ ਵਜੇ ਤੱਕ ਚੱਲੇਗੀ?
ਸਾਡੀ ਗਿਆਰਾਂ ਤੋਂ ਪੰਜ ਵਜੇ ਤੱਕ ਅੱਜ ਭੁੱਖ ਹੜਤਾਲ ਹੈ, ਅਸੀਂ ਬੈਠੇ ਇੱਥੇ। ਹਾਂਜੀ।
ਹਾਂਜੀ, ਨਾਮ ਬੋਲ ਕੇ ਜੀ ਆਪਣਾ।
ਨਾਮ ਬੋਲ ਕੇ, ਜਿਹੜੀ ਭੁੱਖ ਹੜਤਾਲ 'ਚ ਬੈਠੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਐਡਵੋਕੇਟ ਰਮਨ ਕੁਮਾਰ ਆਪਣੇ ਸਾਰੇ ਸਾਥੀਆਂ ਦੇ ਨਾਲ ਭੁੱਖ ਹੜਤਾਲ ਤੇ।
ਜਿਸ ਝੂਠੇ ਕੇਸ ਦੇ ਵਿੱਚ ਤੁਸੀਂ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ ਹੈ, ਉਸ ਦੇ ਵਿੱਚ ਰਿਸ਼ਵਤ ਦੇ ਆਰੋਪ ਤੁਹਾਡੇ ਉੱਪਰ ਹੀ ਹੈ। ਤੁਸੀਂ ਪੰਤਾਲੀ ਕਰੋੜ ਰੁਪਈਆ ਰਿਸ਼ਵਤ ਲਿੱਤੀ ਹੈ, ਉਹ ਤੁਸੀਂ ਬੌਂਡ ਦੇ ਜਿਹੜੀ ਲਿੱਤੀ ਹੈ, ਤੁਸੀਂ ਧਮਕੀਆਂ ਲਗਾ ਕੇ ਉਹਨਾਂ ਕੋਲ ਲਿੱਤੀ ਹੈ ਤੇ ਜਬਰਨ ਉਹਨਾਂ ਕੋਲੋਂ ਉਹਦਾ ਕੇਜਰੀਵਾਲ ਸਾਹਿਬ ਦਾ ਨਾਮ ਤੁਸੀਂ ਇਹ ਕਹਾਇਆ ਗਿਆ ਤੇ ਇਹ ਧੱਕੇਸ਼ਾਹੀ ਨਹੀਂ ਚੱਲੇਗੀ। ਮੈਂ ਮੋਦੀ ਸਾਹਿਬ ਨੂੰ ਅਪੀਲ ਵੀ ਕਰਾਂਗਾ ਔਰ ਚੇਤਾਵਨੀ ਵੀ ਦਵਾਂਗਾ ਕਿ ਇਹੋ ਜਿਹੀ ਧੱਕੇਸ਼ਾਹੀ ਕਰਨ ਵਾਸਤੇ ਹਿਟਲਰ ਵੀ ਨਹੀਂ ਇਸ ਦੁਨੀਆ ਤੇ ਰਿਹਾ ਤੇ ਤੁਸੀਂ ਵੀ ਨਹੀਂ ਰਹੋਗੇ। ਸਾਰੀ ਦੁਨੀਆ ਦੇਖ ਰਹੀ ਹੈ। ਇਸ ਹਿਟਲਰਸ਼ਾਹੀ ਦਾ ਜਵਾਬ ਤੁਹਾਨੂੰ ਵੋਟ ਰਾਹੀਂ ਪੂਰੇ ਇੰਡੀਆ ਦੀ ਜਨਤਾ ਤੁਹਾਨੂੰ ਜ਼ਰੂਰ ਦੇਗੀ।
ਰਮਨ ਜੀ, ਮੈਂਬਰ ਪਾਰਲੀਮੈਂਟ ਇਲੈਕਸ਼ਨ ਵੀ ਆ ਰਿਹਾ, ਕੀ ਦੇਖਦੇ ਹੋ?
ਸਰ, ਅਸੀਂ ਮੈਂਬਰ ਪਾਰਲੀਮੈਂਟ ਇਲੈਕਸ਼ਨ ਦੇਖ ਰਹੇ ਹਾਂ ਕਿ ਸਾਡੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਹਾ ਭਗਵੰਤ ਮਾਨ ਜੀ ਨੇ ਤੇਰਾਂ ਜ਼ੀਰੋ ਤੇ ਉਹ ਤੇ ਪੱਕੇ ਹੈ, ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਖਲੋਤੇ ਨੇ ਉੱਥੇ ਅਸੀਂ ਜਿੱਤਾਂਗੇ। ਪਰ ਮੋਦੀ ਸਰਕਾਰ ਜਿਹੜੀ ਕਹਿੰਦੀ ਪਈ ਹੈ, ਮੋਦੀ ਸਾਹਿਬ ਜਿਹੜੇ ਕਹਿੰਦੇ ਪਏ ਚਾਰ ਸੌ, ਇਸ ਵਾਰ ਚਾਰ ਸੌ ਪਾਰ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਟਾਰਗੇਟ ਪੂਰਾ ਹੋਏਗਾ ਉਹਨਾਂ ਦਾ।
ਜੰਤਰ ਮੰਤਰ ਦੇ ਵੀ ਪਾਰਟੀ ਵਰਕਰ ਬੈਠੇ ਨੇ ਅੱਜ, ਕੀ ਕਹਿਣਾ ਚਾਹੋਗੇ?
ਅੱਜ ਪੂਰੇ ਇੰਡੀਆ ਦੇ ਵਿੱਚ ਬੈਠੇ ਨੇ। ਇੰਡੀਆ ਤੋਂ ਇਲਾਵਾ ਤੁਸੀਂ ਨੋਟ ਕਰੋਗੇ ਇਹ ਯੂਕੇ, ਯੂ ਐਸ ਏ, Canada ਔਰ ਬਾਹਰਲੀ ਕੰਟਰੀਆਂ ਤੋਂ ਵੀ ਸਮਰਥਨ ਆ ਰਿਹਾ, ਔਰ ਉੱਥੇ ਵੀ ਤੁਸੀਂ ਇਸ ਵਾਰ ਨੋਟ ਕਰੋ, ਉੱਥੇ ਵੀ ਸਾਡੇ ਸਮਰਥਕ ਬੈਠੇ ਨੇ ਔਰ ਸਾਰੇ ਮੋਦੀ ਸਰਕਾਰ ਦੇ ਔਰ ਮੋਦੀ ਸਾਹਿਬ ਦੇ ਅਗੇਂਸਟ ਹੀ ਬੈਠੇ ਨੇ ਕਿ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਨੇ ਕਿ ਤੁਸੀਂ ਧੱਕੇਸ਼ਾਹੀ ਆਪਣੀ ਬੰਦ ਕਰ ਦਿਓ।
ਇਹ ਸ਼ਾਂਤੀਪੂਰਨ ਕਿੰਨੇ ਤੋਂ ਕਿੰਨੇ ਰਹੇਗਾ?
ਇਹ ਸਾਡਾ ਸਾਡਾ ਹਮੇਸ਼ਾ ਸੰਘਰਸ਼ ਜਿਹੜਾ ਹੈ ਉਹ ਸ਼ਾਂਤੀਪੂਰਨ ਰਿਹਾ, ਅੱਜ ਵੀ ਸ਼ਾਂਤੀਪੂਰਨ ਰਹੇਗਾ। ਸਾਡਾ ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ ਸ਼ਾਂਤੀਪੂਰਨ ਸੰਘਰਸ਼ ਹੈ। ਅਸੀਂ ਅੱਜ ਤੱਕ ਸਾਡੇ ਆਮ ਆਦਮੀ ਪਾਰਟੀ ਨੇ ਕਦੀ ਵੀ ਕੋਈ ਵਰਗਰ ਔਰ ਕਦੀ ਕੋਈ ਗਲਤ ਗੱਲ ਨਹੀਂ ਕੀਤੀ, ਹਮੇਸ਼ਾ ਸ਼ਾਂਤੀਪੂਰਵਕ ਹੀ ਪ੍ਰੋਟੈਸਟ ਕੀਤੇ ਨੇ।
ਠੀਕ ਹੈ। ਜਿਹੜਾ ਅੱਜ ਦਾ ਵਰਤ ਹੈਗਾ,
ਅੱਜ amritsar ਦੇ ਭੰਡਾਰੀ ਪੁੱਲ ਦੇ ਉੱਪਰ ਜਿਹੜੀ ਇਹ ਭੁੱਖ ਹੜਤਾਲ ਰੱਖੀ ਗਈ ਹੈ, ਇਹ ਈਡੀ ਦੇ ਵਿਰੋਧ ਦੇ ਵਿੱਚ ਰੱਖੀ ਹੈ, ਕਿਉਂਕਿ ਸਾਡੇ ਸੁਪਰੀਮੋ ਸ਼੍ਰੀ arvindkejriwal ਜੀ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹ ਬਿਨਾਂ ਸਬੂਤਾਂ ਦੇ, ਬਿਨਾਂ ਪ੍ਰੂਫਾਂ ਦੇ ਆਧਾਰ ਤੇ ਕੀਤੀ ਗਈ ਹੈ। ਸੋ ਇਹ ਤਾਨਾਸ਼ਾਹੀ ਦੇ ਖਿਲਾਫ ਅੱਜ ਭੁੱਖ ਹੜਤਾਲ ਕੀਤੀ ਗਈ ਹੈ। ਸਾਡੀ ਪੰਜਾਬ ਦੀ ਸਮੁੱਚੀ ਕੈਬਨਿਟ, ਸਾਡੇ ਸੀਐਮ ਸਾਹਿਬ ਇਸ ਵੇਲੇ ਖਟਕੜ ਕਲਾਂ ਦੇ ਵਿੱਚ ਮੌਜੂਦ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸੋ ਅਸੀਂ ਭੰਡਾਰੀ ਪੁੱਲ amritsar ਦੇ ਉੱਪਰ ਰੋਸ ਮੁਜ਼ਾਹਰੇ ਦੇ ਤੌਰ ਤੇ ਭੁੱਖ ਹੜਤਾਲ ਕੀਤੀ ਹੋਈ ਹੈ। ਸੋ ਇਹ ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ, ਤੇਰੀਆਂ ਤਾਨਾਸ਼ਾਹੀ ਨੀਤੀਆਂ ਦੇ ਖਿਲਾਫ ਸਾਡੀ ਜਿਹੜੀ ਹੈ ਪੰਜਾਬ ਦੀ ਸਰਕਾਰ ਉਹ ਖੜੀ ਹੈ।
ਮੈਂਬਰ ਪਾਰਲੀਮੈਂਟ ਕੀ ਕਹਿਣਾ ਚਾਹੋਗੇ?
ਦੇਖੋ, ਮੈਂਬਰ ਪਾਰਲੀਮੈਂਟ ਇਲੈਕਸ਼ਨ ਜਿਹੜੀ ਹੈ, ਇਸ ਵਾਰ ਪੰਜਾਬ ਬਣੇਗਾ ਹੀਰੋ, ਦੇਸ਼ ਦਾ ਪੰਜਾਬ ਬਣੇਗਾ ਹੀਰੋ ਤੇ ਇਸ ਵਾਰ ਕਰਾਂਗੇ ਤੇਰਾਂ ਜ਼ੀਰੋ, ਇਹ ਨਾਰਾ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤਾ ਗਿਆ। ਸੋ ਇਹ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਸੋ ਸਾਡੇ ਨਾਲ ਇਸ ਟਾਈਮ ਸਾਡੇ amritsar ਲੋਕ ਸਭਾ ਹਲਕੇ ਦੇ ਉਮੀਦਵਾਰ ਸਰਦਾਰ kuldeepsinghdhaliwal, cabinet minister Punjab ਵੀ ਮੌਜੂਦ ਨੇ। ਸੋ ਅਸੀਂ ਸਮੁੱਚੀ ਜਿਹੜੀ ਸਾਡੇ ਸਮੁੱਚੀ ਲੀਡਰਸ਼ਿਪ ਹੈ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਅਸੀਂ ਬਹੁਤ ਜਲਦ ਜਿਹੜੇ ਆ ਇਹਦੇ ਤੁਹਾਨੂੰ ਸਾਰਥਕ ਨਤੀਜੇ ਵੇਖਣ ਨੂੰ ਸਾਹਮਣੇ ਮਿਲਣਗੇ।
ਧੰਨਵਾਦ। ਜਿਹੜੀ ਅੱਜ ਵਰਤ ਤੇ ਬੈਠੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਭੁੱਖ ਹੜਤਾਲ 'ਚ ਜਿਹੜੀ
ਹਾਂਜੀ, ਮੈਂ ਬਲਦੇਵ ਵਡਾਲੀ, ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ। ਆ ਜਿਹੜੀ ਤੁਸੀਂ ਪਿੱਛੇ ਬੈਨਰ ਲੱਗਾ ਵੇਖ ਰਹੇ ਹੋ, ਇਹ ਸਾਡੇ arvindkejriwal ਨੂੰ, ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ ਆ ਬਿਨਾਂ ਵਜ੍ਹਾ ਦੇ ਹੀ, ਜਦੋਂ ਕਿ ਸਾਰੇ ਹਿੰਦੁਸਤਾਨ ਨੂੰ ਪਤਾ ਲੱਗ ਗਿਆ ਕਿ ਸੰਜੇ ਸਿੰਘ ਨੂੰ ਬਿਨਾਂ ਕਿਸੇ ਵੀ
ਹੂੰ
ਮੂੰਹ ਚ ਕਰ ਆਪਣਾ ਜ਼ਿਆਦਾ।
ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਕੋਈ ਸਬੂਤ, ਬਿਨਾਂ ਸਬੂਤ ਦੇ, ਕੋਈ ਸਬੂਤ ਨਹੀਂ ਮਿਲਿਆ। ਸੁਪਰੀਮੋ ਕੋਰਟ ਨੇ ਕਹਿ ਦਿੱਤਾ ਵੀ ਤੁਹਾਡੇ ਕੋਲ ਸਬੂਤ ਨਹੀਂ ਹੈਗਾ ਤੇ ਕਿਉਂ ਮਹੀਨਾ ਇਹਨਾਂ ਨੂੰ ਇੰਨਾ ਚਿਰ ਅੰਦਰ ਰੱਖ ਛੱਡਿਆ ਵਾ। ਤੇ ਇਸ ਕਰਕੇ ਇਹਨਾਂ ਨੂੰ ਬਿਨਾਂ ਕਿਸੇ ਵੀ ਸਬੂਤ ਦੇ ਇਹਨਾਂ ਨੂੰ ਜੇਲ੍ਹ 'ਚ ਪਾਤਾ ਗਿਆ ਕਿ ਅਸਲ ਵਿੱਚ ਜਿਹੜਾ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਡਰ ਹੈ ਸਿਰਫ ਇੱਕੋ ਇਨਸਾਨ ਕੋ ਹਿੰਦੁਸਤਾਨ ਦੇ ਵਿੱਚ, ਉਹ ਨੇ arvindkejriwal ਜੀ, ਜਿਨ੍ਹਾਂ ਨੂੰ ਇਲੈਕਸ਼ਨ ਦੇ ਵਿੱਚ ਉਹ ਕੰਪੇਨ ਕਰਨ ਤੋਂ ਰੋਕ ਰਹੇ ਨੇ ਕਿ ਹਿੰਦੁਸਤਾਨ ਦੇ ਵਿੱਚ ਕੰਪੇਨ ਜਿਹੜੀ ਉਹ ਨਾ ਕਰਨ। ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਵਾਂ ਮੋਦੀ ਜੀ ਨੂੰ ਔਰ ਬੀਜੇਪੀ ਨੂੰ, ਇਹ ਕਰਪਟ ਬੀਜੇਪੀ ਨੂੰ, ਕਿ ਜਿਸ ਤਰ੍ਹਾਂ ਉਹ ਕਰ ਰਹੀ ਹੈ ਜਾਂ ਸਾਡੇ ਐਮਐਲਏ ਤੱਕ ਅਪਰੋਚ ਕਰ ਰਹੀ ਹੈ ਕਿ ਜਾਂ ਇਹਨਾਂ ਨੂੰ ਕਿ ਇਹ ਪਾਰਟੀ ਟੁੱਟ ਜਾਵੇ, ਪਰ ਇਹ ਕਦੀ ਨਹੀਂ ਹੋ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਕ੍ਰਾਂਤੀ ਹੈ, ਇਹ ਕ੍ਰਾਂਤੀ ਜਿਹੜੀ ਆਊਗੀ ਔਰ ਹਿੰਦੁਸਤਾਨ ਦਾ ਜਿਹੜਾ ਬੀਜੇਪੀ ਦਾ ਰਾਜ ਪਲਟ ਹੋ ਜਾਏਗਾ, ਬਹੁਤ ਜਲਦੀ ਪਲਟ ਹੋ ਜਾਏਗਾ।
ਵਡਾਲੀ ਜੀ, ਮੈਂਬਰ ਪਾਰਲੀਮੈਂਟ ਇਲੈਕਸ਼ਨ ਆ ਰਹੇ ਆ, ਉਹ ਕੀ ਕਹਿਣਾ ਚਾਹੋਗੇ ਇਸ ਬਾਰੇ ਵਿੱਚ?
ਬਿਲਕੁਲ ਜੀ, ਬਹੁਤ ਵੱਡੀ ਜਿੱਤ ਹੋਏਗੀ ਆਮ ਆਦਮੀ ਪਾਰਟੀ ਦੀ। ਕਿਸਾਨ ਵਿਰੋਧੀ ਜਿਹੜੀ ਬੀਜੇਪੀ ਆ, ਉਹ ਕੱਲ੍ਹ ਵੇਖ ਲਓ ਤੁਸੀਂ ਸੋਸ਼ਲ ਮੀਡੀਆ ਤੇ ਕਿੰਨੀਆਂ ਵੀਡੀਓ ਪਈਆਂ ਨੇ, ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਬੀਜੇਪੀ ਨੂੰ, ਆਪਣੇ ਉਧਰ ਇਲਾਕਿਆਂ 'ਚ ਨਹੀਂ, ਆਪਣੇ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਤੇ ਇਸ ਕਰਕੇ ਬੀਜੇਪੀ ਕਿਤੇ ਸੋਚ ਰਹੀ ਹੈ ਕਿਤੇ ਪੰਜਾਬ ਦੇ ਵਿੱਚ ਉਹ ਜਿੱਤੇਗੀ। ਹਾਂ, ਹੋ ਸਕਦਾ ਜਿਹੜਾ ਉਹਦਾ ਸੁਪਨਾ ਨਾ ਚਾਰ ਸੌ ਦਾ, ਇਸ ਵਾਰ ਚਾਰ ਸੌ ਪਾਰ, ਉਹ ਗਲਤ ਆ। ਉਹ ਇਸ ਵਾਰ ਚਾਰ ਸੌ ਪਾਰ ਨਹੀਂ, ਜ਼ੀਰੋ ਆਉਣੀ ਆ, ਜ਼ੀਰੋ ਹੋ ਗਈ ਆ।
ਠੀਕ ਹੈ। ਜਿਹੜਾ ਅੱਜ ਦੀ ਹੜਤਾਲ ਜਿਹੜੀ ਕੀਤੀ ਭੁੱਖ ਹੜਤਾਲ, ਕੀ ਕਹਿਣਾ?
ਇਹ ਅੱਜ ਅਸੀਂ ਭੰਡਾਰੀ ਪੁਲ ਤੇ ਭੁੱਖ ਹੜਤਾਲ ਤੇ ਬੈਠੇ ਹਾਂ। ਇਹ ਜਿਹੜੀ ਗਿਆਰਾਂ ਵਜੇ ਤੋਂ ਸ਼ੁਰੂ ਹੋਈ ਹੈ, ਇਹ ਪੰਜ ਵਜੇ ਸਮਾਪਤ ਹੋਏਗੀ। ਇਹਦਾ ਵਿਸ਼ਾ ਹੈ ਕਿ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ਼੍ਰੀ arvindkejriwal ਜੀ, ਜਿਨ੍ਹਾਂ ਨੂੰ ਇਹਨਾਂ ਨੇ ਨਜਾਇਜ਼ ਹੀ ਚੁਣਾਵ ਦੇ ਸਮੇਂ ਉੱਪਰ ਹਿਰਾਸਤ 'ਚ ਲਿਆ ਤਾਂ ਕਿ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ 'ਚ ਹਫਰਾ ਤਫਰੀ ਦਾ ਸੰਦੇਸ਼ ਜਾਵੇ ਕਿ ਇਹਨਾਂ ਦਾ ਸੁਪਰੀਮੋ ਅਸੀਂ ਫੜ ਲਿਆ। ਪਰ ਵਿਚਾਰਨ ਦੀ ਗੱਲ ਇਹ ਹੈ ਕਿ ਜਦ ਤੱਕ ਕੋਈ ਕੇਸ ਹੀ ਸਾਬਤ ਨਹੀਂ ਹੋਇਆ, ਐਵੇਂ ਹੀ ਕਿਸੇ ਦੀ ਗਵਾਹੀ ਉੱਪਰ ਇਹਨਾਂ ਨੇ ਉਹਨਾਂ ਨੂੰ ਜੇਲ੍ਹ 'ਚ ਪਾਤਾ ਹੈ। ਔਰ ਜਿਹੜੇ ਬੰਦੇ ਕਰੋੜਾਂ ਬੰਦਿਆਂ ਦੀ ਗੱਲ ਚੁੱਕਦੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਲੜਦੇ ਨੇ, ਇਹ ਜਿਹੜੇ ਪਹਿਲੇ ਤਾਂ ਸਾਡੇ ਤੇ ਗੋਰੇ ਅੰਗਰੇਜ਼ ਰਾਜ ਕਰਦੇ ਰਹੇ, ਇਹ ਕਾਲੇ ਅੰਗਰੇਜ਼ ਆ ਗਏ ਨੇ। ਇਹ ਵੀ ਇੱਕ ਤਸੱਵ ਦੀ ਰਾਜਨੀਤੀ ਵੀ ਅੰਦਰ ਕਰ ਦਿਓ। ਕੇਜਰੀਵਾਲ ਦਾ ਗੁਨਾਹ ਕੀ ਸੀ ਕਿ ਉਹਨੇ ਗਰੀਬਾਂ ਵਾਸਤੇ ਸਕੂਲ ਖੁਲ੍ਹਾਏ, ਆਪਣਾ ਸਿਹਤ ਸੁਵਿਧਾਵਾਂ, ਐਮੀਨੈਂਸ ਸਕੂਲ, ਜਿੱਥੇ ਕਿ ਅਮੀਰ ਲੋਕ ਹੀ ਉਹੋ ਜਿਹੇ ਸਕੂਲਾਂ 'ਚ ਪੜ੍ਹ ਸਕਦੇ ਸੀ, ਅੱਜ ਗਰੀਬ ਬੱਚੇ ਵੀ ਪੜ੍ਹ ਰਹੇ ਨੇ। ਇਲਾਜ ਜਿਹੜਾ ਮੁਹੱਲਾ ਕਲੀਨਿਕਾਂ 'ਚ ਫ੍ਰੀ ਹੋ ਰਿਹਾ ਹੈ। ਇਹ ਚੀਜ਼ਾਂ ਸਰਕਾਰ ਨੂੰ ਪਚੀਆਂ ਨਹੀਂ, ਕਿਉਂਕਿ ਦਵਾ ਮਾਫੀਆ ਜਿਹੜਾ ਹੈ ਨਾ, ਆਪਣੀਆਂ ਦਵਾਵਾਂ ਮਹਿੰਗੀਆਂ ਵੇਚਣ ਲਈ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਸੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਕਿਸੇ ਤਰੀਕੇ ਖਤਮ ਕੀਤਾ ਜਾਏ। ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਹਿਰਾਸਤ 'ਚ ਲਿਆ। ਪਰ ਅੱਜ ਤੁਸੀਂ ਵੇਖੋ ਕਿੰਨਾ ਹਜੂਮ ਜਿਹੜਾ ਕਹਿ ਰਿਹਾ ਕਿ ਮੈਂ ਵੀ ਕੇਜਰੀਵਾਲ ਹਾਂ।
ਅੱਜ ਅਸੀਂ ਮੌਨ ਵਰਤ ਰੱਖ ਕੇ, ਭੁੱਖ ਹੜਤਾਲ ਰੱਖ ਕੇ ਕਾਮਨਾ ਕਰ ਰਹੇ ਹਾਂ ਕਿ ਉਹਨਾਂ ਦਾ ਪਰਮਾਤਮਾ ਮਨੋਬਲ ਬਣਾਵੇ ਔਰ ਜਿਸ ਵੇਲੇ ਕੇਜਰੀਵਾਲ ਸਾਹਿਬ ਬਾਹਰ ਆਉਣਗੇ, ਉਹ ਦੁੱਗਣੀ ਤਾਕਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ 'ਚ ਤੁਸੀਂ ਵੇਖੋਗੇ aamaadmiparty ਪੂਰੀ ਲੀਡ ਨਾਲ ਜਿੱਤੇਗੀ ਔਰ ਇੱਕ ਦਿਨ ਕੇਜਰੀਵਾਲ ਸਾਹਿਬ ਜ਼ਰੂਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਜੈ ਭੀਮ, ਜੈ ਭਾਰਤ।